ਸੋਨੂੰ ਸਾਰੀ ਸਰਦੀ ਜੀ ਖੰਘ ਜ਼ੁਕਾਮ ਨਹੀਂ ਹੋਣਾ ਹੈਗਾ, ਨਾ ਸਾਰੀ ਸਰਦੀ ਤੁਹਾਨੂੰ ਠੰਡ ਲੱਗਣੀ ਹੈਗੀ, ਰਜਾਈਆਂ ਨੂੰ ਬਗਾ ਬਗਾ ਮਾਰਿਆ ਕਰੋਗੇ ਜੇ ਤੁਸੀਂ ਇਹ ਕਾੜਾ ਬਣਾ ਕੇ ਪੀਣਾ ਸਟਾਰਟ ਕਰਤਾ। ਇਹ ਬਣਦਾ ਕਿਵੇਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਹੈ ਜੀ, ਇੱਕ ਮਲੱਠੀ ਲੈਣੀ ਹੈ, ਇਹਨੂੰ ਕੁੰਡੇ ਦੇ ਵਿੱਚ ਪਾ ਕੇ ਚੰਗੇ ਤਰੀਕੇ ਨਾਲ ਕੁੱਟ ਲਿਓ। ਉਦੋਂ ਬਾਅਦ ਜੀ ਤੁਹਾਨੂੰ ਚਾਹੀਦਾ ਅਦਰਕ, ਇਹਨੂੰ ਵੀ ਕੁੱਟ ਲਿਓ ਜੀ। ਇੱਕ ਗਲਾਸ ਤੁਸੀਂ ਪਾਣੀ ਦਾ ਲੈਣਾ, ਇਹਨੂੰ ਗਰਮ ਕਰ ਲਿਓ। ਉਦੋਂ ਬਾਅਦ ਜਿਹੜੀਆਂ ਆਪਾਂ ਨੇ ਦੋਨੇ ਚੀਜ਼ਾਂ ਇਹ ਕੁੱਟੀਆਂ ਤੇ ਜੀ ਪਾਣੀ ਦੇ ਵਿੱਚ ਪਾ ਲਿਓ। ਇਹਨੂੰ ਤੁਸੀਂ ਘੱਟ ਤੋਂ ਘੱਟ 10-15 ਮਿੰਟ ਉਬਾਲਣਾ ਹੈ। ਮਿੱਠੇ ਵਾਸਤੇ ਇਹਦੇ ਵਿੱਚ ਤੁਸੀਂ 10 ਦਾਖਾਂ ਪਾਣੀਆਂ ਨੇ, ਜਾਂ ਤੁਸੀਂ ਸ਼ਹਿਦ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਪਾਣੀ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਤੇ ਥੋੜ੍ਹਾ ਜਿਹਾ ਪਾਣਾ ਇਹਦੇ ਵਿੱਚ ਸੇਧਾ ਨਮਕ ਜੀ। ਇਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਜੀ ਘੱਟ ਤੋਂ ਘੱਟ 10 ਮਿੰਟ ਪਕਾ ਲਿਓ, ਜਿੰਨਾ ਚਿਰ ਇੱਕ ਗਲਾਸ ਦਾ ਪੌਣਾ ਗਲਾਸ ਨਾ ਰਹਿ ਜੇ। ਇਹਨੂੰ ਗੈਸ ਨੂੰ ਬੰਦ ਕਰਕੇ ਕੋਸਾ ਕਰਕੇ ਜੀ ਇਹਨੂੰ ਗਲਾਸ ਦੇ ਵਿੱਚ ਛਾਣ ਲਿਓ। ਇਹ ਪੀਣਾ ਸਟਾਰਟ ਕਰ ਦਿਓ। ਜਿਹੜੀ ਪ੍ਰੋਬਲਮ ਹੈ ਇਹ ਖੰਘ ਜ਼ੁਕਾਮ ਦੀ, ਤੁਹਾਨੂੰ ਸਾਰੀ ਸਰਦੀ ਲਵੇ ਨਹੀਂ ਲੱਗਣੀ ਹੈਗੀ, ਨਾ ਠੰਡ ਲੱਗਣੀ। ਔਰ ਜਿਹੜੀ ਤੁਹਾਡੇ ਫੇਫੜਿਆਂ ਦੇ ਵਿੱਚ ਬਲਗਮ ਜੰਮੀ ਹੋਈ ਹੈ, ਸਾਰੀ ਪੱਟ ਕੇ ਬਾਹਰ ਕੱਢ ਦੂਗਾ। ਜੇ ਤੁਹਾਨੂੰ ਵਾਰੀ ਵਾਰੀ ਇਨਫੈਕਸ਼ਨ ਹੁੰਦੀ ਹੈ, ਇਮਿਊਨਿਟੀ ਤੁਹਾਡੀ ਅਪ ਕਰ ਦੂਗਾ। ਇਹ ਵੀਡੀਓ ਸ਼ੇਅਰ ਕਰ ਦਿਓ ਜੀ।